ਆਪਾਂ ਰਾਮਪੁਰ ਤੋਂ ਤੁਰੇ ਸੀਗੇ। ਇੱਥੇ ਇੱਕ ਥੋੜ੍ਹੀ ਜਿਹੀ ਸਾਈਡ 'ਤੇ ਜਗ੍ਹਾ ਦੇਖ ਕੇ ਇੱਥੇ ਸਿਰ ਦਾ ਬ੍ਰੇਕਫਾਸਟ ਜਿਹੜਾ ਬਣਾਉਣ ਦਾ ਪ੍ਰੋਗਰਾਮ ਆਪਾਂ ਕੀਤਾ। ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਫ਼ਰ ਕਰਾਂਗੇ Spiti ਦੇ ਦੂਜੇ ਦਿਨ ਦਾ। ਬ੍ਰੈਡ ਆਮਲੇਟ, ਸੂਪ ਵਗੈਰਾ ਜਿਹੜੇ ਬਣਾ ਰਹੇ ਹਾਂ। ਇਹ ਤੋਂ ਗਾਂਹ ਫਿਰ ਆਪਾਂ ਅੱਗੇ ਚੱਲਦੇ ਹਾਂ, Khab samgam ਅੱਗੇ Nako ਤੱਕ ਜਾਵਾਂਗੇ। ਇੱਥੇ ਵੈਸੇ ਉੱਦਾਂ ਜ਼ਿਆਦਾ ਸਰਦੀ ਹੁੰਦੀ ਨਹੀਂ, ਅੱਜ ਬਾਰਿਸ਼ ਕਰਕੇ ਜਿਹੜੀ ਠੰਡ ਜ਼ਿਆਦਾ ਲੱਗ ਰਹੀ ਹੈ। ਆਹ ਇੱਕ ਸ਼ੈਡ ਸ਼ੈਲਟਰ ਜਿਹਾ ਬਣਿਆ ਹੋਇਆ ਸੀਗਾ, ਇੱਥੇ ਇਹਨਾਂ ਦਾ ਕੰਮ ਚੱਲ ਰਿਹਾ ਜਿਹੜਾ ਪੁਲ ਪੁਲ ਦਾ, ਉਹਨਾਂ ਨੇ ਆਪਦਾ ਸੀਮੈਂਟ ਵਗੈਰਾ ਰੱਖਿਆ ਸੀ। ਇੱਧਰ ਅਸੀਂ ਆਪਦਾ ਤਾਮਾ ਝਾਮਾ ਜਿਹੜਾ ਲਾ ਲਿਆ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ Karcham. Karcham ਡੈਮ ਤੋਂ ਥੋੜ੍ਹਾ ਜਿਹਾ ਅੱਗੇ ਆ ਅਤੇ ਇੱਥੋਂ ਦੇ ਜਿਹੜੇ ਰਸਤੇ ਬੜੇ ਮਤਲਬ ਅਜੀਬ ਅਜੀਬ ਰਸਤੇ ਆ। ਸਾਈਡਾਂ 'ਤੇ ਦੋਨੋਂ ਸਾਈਡ ਬਹੁਤ ਹੀ ਉੱਚੇ ਉੱਚੇ ਜਿਹੜੇ ਪਹਾੜ ਵਿੱਚ ਦੀ ਜਿਹੜੇ ਰੋਡ ਆ ਅਤੇ ਨਾਲ ਇੱਧਰ ਨਦੀ ਆ ਅਤੇ ਸਾਹਮਣੇ ਜਿਹੜਾ ਉਹ ਅੱਗੇ Karcham ਡੈਮ ਹੈਗਾ ਅਤੇ ਇੱਥੋਂ ਰਸਤਾ ਜਿਹੜਾ ਜਾਂਦਾ Chitkul. ਪਹਾੜਾਂ ਦੇ ਰੰਗ ਵੇਖੋ ਇੱਥੇ ਇੱਦਾਂ ਦੇ ਗਾ ਪੀਲੇ ਯੈਲੋ ਟਾਈਪ ਦੇ ਜਿਹੜੇ ਰੰਗ ਆ ਗਏ, ਪਿੱਛੇ ਕਾਲੇ ਬਿਲਕੁਲ ਪਹਾੜ ਸੀਗੇ, ਇੱਥੇ ਹੁਣ ਗਾਜਨੀ ਜੇ ਮਿੱਟੀ ਰੰਗੇ ਜੇ ਇੱਦਾਂ ਦੇ ਪਹਾੜ ਆਉਣੇ ਸ਼ੁਰੂ ਹੋ ਗਏ। ਇੱਦਾਂ ਦੀ ਗੱਲਬਾਤ ਆ ਕੁਛ Spiti ਨੂੰ ਜਾਂਦੇ ਆ ਰਸਤੇ ਦੇ ਮਾਹੌਲ ਦੀ। ਇਸ ਟਾਈਮ ਆਪਾਂ ਰਕੋਂਗ ਪੀਓ ਦੇ ਆਸ-ਪਾਸ ਆ। ਇੱਥੋਂ ਜਿਹੜਾ ਦਰਖਤ ਘਟਣੇ ਸ਼ੁਰੂ ਹੋ ਜਾਂਦੇ ਆ, ਪਹਾੜਾਂ ਦਾ ਰੰਗ ਜਿਹੜਾ ਲਾਲ ਗਾਚਣੀ ਸ਼ੁਰੂ ਹੋ ਜਾਂਦਾ ਤੇ ਪਹਾੜ ਉੱਚੇ ਉੱਚੇ ਤੇ ਝਰਨੇ ਇੱਦਾਂ ਵੱਡੇ ਵੱਡੇ ਝਰਨੇ ਜਗ੍ਹਾ ਜਗ੍ਹਾ ਮਿਲ ਰਹੇ ਆ। ਸਾਡੇ ਬੰਦੇ ਫੋਟੋ ਸ਼ੂਟ ਕਰ ਰਹੇ ਆ। ਥੱਲੇ ਵੇਖੀਏ ਤਾਂ ਬੜੀ ਡੂੰਘੀ ਖਾਈ ਜਿੱਥੇ ਪਾਣੀ ਡਿੱਗਦਾ। ਤੇ ਕੱਲ੍ਹ ਦੱਸ ਰਹੇ ਆ ਵੀ ਜਿਹੜਾ ਕੁੰਜਮ ਪਾਸ ਦਾ ਕੁੰਜਮ ਪਾਸ ਆ, ਕੁੰਜਮ ਪਾਸ ਜਿਹੜਾ ਮਨਾਲੀ ਰਸਤਾ ਜਾਂਦਾ ਉਹ ਕੱਲ੍ਹ ਖੁੱਲ੍ਹ ਗਿਆ ਵਾ, ਵੀ ਸ਼ਾਇਦ ਗੱਲ ਬਣ ਜੇ ਤਾਂ ਆਪਣਾ ਅੱਗੇ ਜਾ ਸਕਾਂਗੇ। ਥੱਲੇ ਵੇਖੋ ਪਹਾੜ ਵੱਢ ਵੱਢ ਕੇ ਪਾਣੀ ਨੇ ਕਿੱਦਾਂ ਕੀਤਾ ਪਿਆ।
ਇਦਾਂ ਦਾ ਮਾਹੌਲ ਆ ਰਕੋਂਗ ਪੀਓ ਦਾ। ਇੱਥੇ ਹੁਣ ਆਪਾਂ ਜਿਹੜਾ ਕਸ਼ਾਂਗ ਰਿਵਰ ਦੇ ਕੋਲ ਖੜੇ ਆ, ਜਿੱਥੇ ਜਿਹੜੀਆਂ ਦੋ ਨਦੀਆਂ ਸੰਗਮ ਹੁੰਦਾ, ਜਿਹਨਾਂ ਨੂੰ ਸੰਗਮ ਕਹਿੰਦੇ ਆ, ਵੀ ਇੱਕ ਪਾਸਿਓਂ ਜਿਹੜਾ ਪਾਣੀ ਬਿਲਕੁਲ ਆ ਨਦੀ ਦਾ ਜਿਹੜਾ ਤੁਹਾਨੂੰ ਸਾਹਮਣੇ ਦਿਖਾਇਆ ਸੀ ਝਰਨਾ, ਇਹਦਾ ਪਾਣੀ ਬਿਲਕੁਲ ਸਾਫ਼ ਇੱਧਰੋਂ ਆਉਂਦਾ, ਤੇ ਉਹ Spiti ਸਾਈਡ ਤੋਂ ਜਿਹੜੀ ਆ ਰਹੀ ਹੈ ਉਹਦੇ ਵਿੱਚ ਪਾਣੀ ਜਿਹੜਾ ਬਹੁਤ ਗੰਧਲਾ ਤੇ ਖਰਾਬ ਪਥਰੀਲਾ ਪਾਣੀ। ਇੱਥੋਂ ਦੋ ਨਦੀਆਂ ਇਕੱਠੀਆਂ ਹੋ ਕੇ ਅੱਗੇ ਗਾਂਹ ਸਤਲੁਜ ਬਣ ਜਾਂਦਾ। ਤੇ ਬਾਈਕ ਸਾਡੇ ਲੈ ਕੇ ਬੰਗਾਲੀ ਬਾਬੂ ਜਿਹੜੇ ਵੀਡੀਓ ਬਣਵਾ ਰਹੇ ਆ, ਸਾਰੇ ਕਲਕੱਤੇ ਤੋਂ ਆਏ ਆ ਘੁੰਮਣ, ਟਰੈਵਲ ਕਰਕੇ। ਦੂਰੋਂ ਦੂਰੋਂ ਲੋਕ ਜਿਹੜੇ Spiti ਘੁੰਮਣ ਆਉਂਦੇ ਆ। ਜਿਵੇਂ ਜਿਵੇਂ Nako ਵੱਲ ਨੂੰ ਵਧੀ ਜਾਂਦੇ ਆ ਤੇ ਪਹਾੜ ਜਿਹੜੇ ਮੋਨੇ ਮੋਨੇ ਹੋਈ ਜਾਂਦੇ, ਸਾਈਡਾਂ ਤੋਂ ਪਹਾੜ ਇਦਾਂ ਵੀ ਜਿਵੇਂ ਕੱਟ ਕੱਟ ਕੇ ਚੀਰ ਚੀਰ ਕੇ ਜਿਹੜੇ ਵਿੱਚ ਦੀ ਰਸਤੇ ਬਣਾਏ ਹੋਣ। ਮੇਰਾ ਇਹ ਦੋਸਤੋ Spiti ਦਾ ਜਿਹੜਾ ਪਹਿਲਾ ਟ੍ਰਿਪ ਆ। ਰੋਡ ਜਿਹੜਾ ਬੜਾ ਵਧੀਆ ਰੋਡ ਆ, ਨਾਲ ਨਾਲ ਜਿਹੜਾ ਤੁਹਾਡੇ ਨਦੀ ਸਫ਼ਰ ਕਰ ਰਹੀ ਆ, ਸਾਹਮਣੇ ਜਿਹੜੇ ਪਹਾੜ, ਪਹਾੜਾਂ ਦੇ ਉੱਤੋਂ ਲੈਂਡ ਸਲਾਈਡਿੰਗ ਵਗੈਰਾ ਜਿਹੜੇ ਰੋੜੇ ਰੂੜੇ ਡਿੱਗਦੇ ਰਹਿੰਦੇ ਆ, ਤੇ ਨਾਲ ਦੀ ਨਾਲ ਜਿਹੜੇ ਸੜਕਾਂ ਇੱਥੇ ਸਾਫ਼ ਵੀ ਕਰੀ ਜਾਂਦੇ ਜਿਹੜੇ ਇਹਨਾਂ ਦੇ ਵਰਕਰ ਰੱਖੇ ਹੋਏ ਆ। ਤੇ ਰੋਡ Nako ਤੱਕ ਜਿਹੜਾ ਦੱਸਦੇ ਆ ਵੀ ਰੋਡ ਪੂਰਾ ਐਨ ਪ੍ਰੋਪਰ ਵਧੀਆ ਰੋਡ ਆ। ਕੋਈ ਟ੍ਰੈਫਿਕ ਦੀ ਵੀ ਐਡੀ ਜ਼ਿਆਦਾ ਕੋਈ ਸਮੱਸਿਆ ਨਹੀਂ ਸੀ ਹਜੇ, ਕਿਉਂਕਿ ਛੁੱਟੀਆਂ ਬੱਚਿਆਂ ਨੂੰ ਨਹੀਂ ਹੋਈਆਂ, ਤਾਂ ਕਰਕੇ ਜਿਹੜੇ ਰੋਡ ਸਾਨੂੰ ਖਾਲੀ ਮਿਲੇ ਆ। ਤੇ ਪਹਾੜਾਂ ਦੀ ਖੂਬਸੂਰਤੀ ਤੁਸੀਂ ਚੈੱਕ ਕਰੋ, ਰੋਡ ਦੀ ਚੈੱਕ ਕਰੋ। ਇੱਥੋਂ ਜਿਹੜਾ Spiti ਦਾ ਜਿਹੜਾ ਕਹਿ ਲਓ ਵੀ ਮਾਹੌਲ ਸਾਰਾ ਸਟਾਰਟ ਹੋ ਜਾਂਦਾ, ਕਿੰਨੌਰ ਡਿਸਟ੍ਰਿਕਟ ਖਤਮ ਹੋਣ ਇੱਥੇ ਹੋ ਜਾਂਦਾ ਤੇ ਗਾਂਹ ਨੂੰ Spiti ਜਿਹਨੂੰ ਸਟਾਰਟ ਹੋ ਜਾਂਦੀ ਹੈ। ਇੱਦਾਂ ਦਾ ਮਾਹੌਲ ਆ Spiti ਦੀਆਂ ਗੱਲਾਂ ਬਾਤਾਂ। ਸਾਥੀ ਸਾਡੇ ਜਾ ਰਹੇ ਆ ਅੱਗੇ ਬਾਈਕ ਸਪੀਡ ਤੇ, ਇੱਥੇ ਤਕਰੀਬਨ ਸੱਤਰ ਅੱਸੀ ਤੇ ਬਾਈਕ ਜਿਹੜਾ ਆਰਾਮ ਨਾਲ ਤੁਸੀਂ ਚਲਾ ਸਕਦੇ ਹੋ। ਆਪਾਂ ਹੁਣ Nako ਤੋਂ ਥੋੜਾ ਹੀ ਪਿੱਛੇ ਆ, ਸਪਿਲੋ ਕਰਕੇ ਜਗ੍ਹਾ ਦਾ ਨਾਮ ਆ, ਤੇ ਆਹ ਸਾਹਮਣੇ ਰੋਡ ਜਾਂਦਾ। ਰੋਡ ਤੋਂ ਉਤਰ ਕੇ ਥੱਲੇ ਅਸੀਂ ਸਤਲੁਜ ਦਰਿਆ ਦੇ ਵਿੱਚ ਆ ਗਏ ਆ। ਆਹ ਸਤਲੁਜ ਦਰਿਆ ਚੱਲ ਰਿਹਾ ਪੂਰਾ ਜ਼ੋਰਾਂ ਤੇ, ਤੇ ਸਾਹਮਣੇ ਤੁਸੀਂ ਪਹਾੜ ਦੇਖ ਰਹੇ ਹੋ। ਪਹਾੜ ਦੇ ਉੱਪਰ ਆ ਨਿੱਕਾ ਨਿੱਕਾ ਘਾਹ ਜਿੱਦਾਂ ਚਿਚੜੀਆਂ ਚਿੰਬੜੀਆਂ ਹੁੰਦੀਆਂ, ਇਸ ਤਰ੍ਹਾਂ ਹੋਇਆ ਵੀ ਜਿਵੇਂ ਬਹੁਤ ਜ਼ਿਆਦਾ ਚਿੱਚੜ ਚਿੰਬੜੀਆਂ ਤੇ ਐਡ ਐਡ ਇਸ ਤਰ੍ਹਾਂ ਦਾ ਘਾਹ ਦੀਆਂ ਬੂਟੀਆਂ ਨੇ। ਤੇ ਸਤਲੁਜ ਦਰਿਆ ਦੇ ਵਿੱਚ ਲੋਕ ਉਤਰ ਕੇ ਇੱਥੇ ਦਸ ਮਿੰਟ ਨਦੀ ਦਾ ਆਨੰਦ ਲੈਂਦੇ ਆ, ਤੇ ਅਸੀਂ ਵੀ ਬਾਈਕ ਜਿਹੜੇ ਆਫ ਰੋਡਿੰਗ ਜੀ ਕਰਕੇ ਥੋੜੀ ਜਿਹੀ ਅੱਧਾ ਕਿਲੋਮੀਟਰ ਥੱਲੇ ਲਾ ਲਏ। ਪਹਾੜ ਜਿੱਥੇ ਤੱਕ ਨਿਗਾਹ ਮਾਰੀ ਉਹ ਬਹੁਤ ਉੱਚੇ ਆ। ਇੱਥੋਂ ਠੰਡ ਵੀ ਜਿਹੜੀ ਕਾਫੀ ਵੱਧ ਗਈ ਆ, ਹਵਾ ਬਹੁਤ ਤੇਜ਼ ਚੱਲਦੀ ਹੈ ਇੱਧਰ, ਹਵਾ ਦੇ ਨਾਲ ਜਿਹੜੀ ਠੰਡ ਜ਼ਿਆਦਾ। ਦਰਖਤ ਟਾਵੇਂ ਟਾਵੇਂ ਜਿਸ ਤਰ੍ਹਾਂ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ, ਸੁੱਕੇ ਜੇ ਗੰਜੇ ਜੇ ਪਹਾੜ ਆ ਗਏ। ਆ ਸਾਹਮਣਾ ਪਹਾੜ ਵੇਖੋ ਤਾਂ ਇਸ ਤਰ੍ਹਾਂ ਦੀ ਇਹਦੀ ਬਣਤਰ ਆ, ਜਿਵੇਂ ਟੁੱਟ ਭੱਜ ਕੇ ਜੇ ਝੜ ਝੜ ਕੇ ਜੇ ਸਾਈਡਾਂ ਤੋਂ ਕੰਕਰਾਂ ਡਿੱਗ ਡਿੱਗ ਕੇ ਸਾਰਾ ਹੀ ਇਹ ਪਹਾੜ ਇਸ ਤਰ੍ਹਾਂ ਦਾ। ਤੇ ਇੱਥੇ ਆ ਕਾਮੇ ਕੰਮ ਕਰ ਰਿਹਾ, ਕਹਿੰਦੇ ਖੱਡ ਦਾ ਨਾਮ ਹੈ ਕਿਰਨ ਖੱਡ, ਕਿਰਨ ਖੱਡ ਦੇ ਵਿੱਚ ਖੁਦਾਈ ਕਰ ਰਿਹਾ।
ਆਪਾਂ Khab samgam ਦੇ ਨੇੜ ਤੇੜ ਜਿਹੜਾ ਪਹੁੰਚਣ ਵਾਲੇ ਆ। ਇੱਥੋਂ ਜਿਹੜੇ ਸਾਰੇ ਘੁੰਨ ਮੁੰਨ ਪਹਾੜ, ਪਹਾੜਾਂ ਦਾ ਰੰਗ ਤੁਸੀਂ ਵੇਖੋ ਕਿੱਦਾਂ ਰੇਤਲੇ ਪਹਾੜ ਜਿਹੜੇ ਵਿੱਚੇ ਰੇਤਾ ਆ ਜਾਂਦਾ, ਰੇਤਾ ਡਿੱਗਦਾ ਹੁੰਦਾ ਜਿਵੇਂ ਕਰਦਾ, ਵਿੱਚੇ ਬਜਰੀ, ਇੱਦਾਂ ਦਾ ਜਿਹੜਾ ਮਾਹੌਲ ਸ਼ੁਰੂ ਹੋ ਜਾਂਦਾ। ਇੱਥੋਂ ਤੁਸੀਂ ਖੂਬਸੂਰਤੀ ਚੈੱਕ ਕਰੋ Spiti ਦੀ ਸ਼ੁਰੂ ਹੋ ਗਈ ਆ। ਇੱਥੋਂ ਆਪਾਂ ਨੂੰ ਥੋੜ੍ਹੇ ਥੋੜ੍ਹੇ ਬਰਫ਼ ਵਾਲੇ ਪਹਾੜ ਵੀ ਦਿਖਣੇ ਸ਼ੁਰੂ ਹੋ ਜਾਂਦੇ ਆ ਅਤੇ ਠੰਡ ਵੀ ਇੱਥੇ ਜਿਹੜੀ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜੈਕਟ ਵਗੈਰਾ ਇਨਰ ਪਾਉਣ ਦੀ ਇੱਥੇ ਲੋੜ ਪੈ ਜਾਂਦੀ ਹੈ। ਅਤੇ ਰੋਡ ਜਿਹੜਾ ਇੱਥੇ ਹਜੇ ਪੂਰਾ ਤੁਸੀਂ ਦੇਖੋ ਵੀ ਰੋਡ ਵੀ ਐਨ ਸਾਫ਼ ਆ ਬਿਲਕੁਲ, ਰੋਡ ਦੀ ਕੋਈ ਸਮੱਸਿਆ ਨਹੀਂ। ਅਤੇ Nako ਪਹੁੰਚਣ ਦੀ ਅੱਜ ਆਪਾਂ ਕੋਸ਼ਿਸ਼ ਕਰਾਂਗੇ ਵੀ Nako ਤੱਕ ਬਾਈਕ ਜਿਹੜਾ ਚਲਾਇਆ ਜਾਵੇ। ਅਤੇ ਬਾਕੀ ਰੋਡ ਖਾਲੀ ਹੋਣ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ, ਟਰੈਫਿਕ ਵਗੈਰਾ ਹੋਵੇ, ਰੋਡ ਖਰਾਬ ਹੋਵੇ, ਫਿਰ ਤੁਹਾਨੂੰ ਵਾਟ ਕੱਢਣ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਔਖਾ ਲੱਗਦਾ। ਜਿਹੜੇ ਥੱਲੇ ਥੱਲੇ ਏਰੀਏ, ਥੱਲੇ ਥੱਲੇ ਤੁਹਾਨੂੰ ਦਰਖਤ ਮਿਲਣਗੇ, ਜਿਵੇਂ ਜਿਵੇਂ ਉਚਾਈ ਨੂੰ ਜਾਈ ਜਾਂਦੇ ਆ ਆਪਾਂ ਨੂੰ ਜਿਹੜਾ ਇਹ ਦਰਖਤ ਘਟੀ ਜਾਂਦੇ। ਬਾਈਕ ਆਪਾਂ ਰੋਕਤੇ ਆ ਚਾਹ ਪੀਣ ਵਾਸਤੇ। ਹੁਣ ਆਪਾਂ ਪਹੁੰਚੇ ਆ Khab samgam. Khab samgam ਜਗ੍ਹਾ ਜਿੱਥੇ ਦੋ ਦਰਿਆਵਾਂ ਦਾ ਮੇਲ ਹੁੰਦਾ ਆਪਸ ਵਿੱਚ। ਇੱਕ ਦਰਿਆ ਜਿਹੜਾ Spiti ਵੱਲੋਂ ਆਉਂਦਾ, ਇੱਕ ਦਰਿਆ ਜਿਹੜਾ ਸਤਲੁਜ ਆ। ਇਹ ਦੋਨੋਂ ਦਰਿਆ ਆ ਕੇ ਇੱਥੇ ਇਕੱਠੇ ਮਿਲ ਜਾਂਦੇ ਆ, ਤਾਂ ਇਹਨੂੰ ਨਾਮ ਦਿੱਤਾ ਹੋਇਆ Khab samgam. ਆ ਜਿਹੜਾ ਰਸਤਾ Spiti ਨੂੰ ਜਾਂਦਾ ਤੇ ਇੱਥੇ ਫੋਟੋਗ੍ਰਾਫੀ ਚੱਲ ਰਹੀ ਆ। ਥੱਲੇ ਤੁਹਾਨੂੰ ਦਿਖਾਉਣੇ ਜਾ ਕੇ ਦੋ ਦਰਿਆ ਜਿੱਥੇ ਆਪਸ ਵਿੱਚ ਰਲਦੇ ਆ। ਸੰਗਮ ਤੇ ਆ ਕੇ ਜਿਹੜੇ ਸਤਲੁਜ ਤੇ Spiti ਦਰਿਆ ਦਾ ਦੋਨਾਂ ਦਾ ਜਿਹੜਾ ਮੇਲ ਹੋ ਜਾਂਦਾ। ਆ ਜਿਹੜਾ ਸਤਲੁਜ ਸਤਲੁਜ ਦਰਿਆ ਜਿਹੜਾ ਉਰਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਇਧਰੋਂ ਚਾਈਨਾ ਵਾਲੀ ਸਾਈਡ ਤੋਂ ਆਉਂਦਾ। ਉਹ ਉੱਪਰ ਵਿੱਚ ਪਹਾੜ ਦਿੰਦੇ ਹੋਣਗੇ ਬਰਫ਼ ਪਏ ਵਾਲੇ, ਤੇ ਆ ਉੱਪਰ ਪੌਲਾ ਵੱਡਾ ਸਾਹਮਣੇ ਉਹ ਜਿਹੜਾ ਦਰਿਆ Spiti ਤੋਂ ਆਉਂਦਾ। ਕਾਫੀ ਉੱਚੇ ਇੱਥੇ ਪਹਾੜ ਨੇ ਤੇ ਇੱਧਰਲਾ ਵਿਊ ਚੈੱਕ ਕਰੋ ਤੁਸੀਂ ਕਿੱਦਾਂ ਦੀ ਗੱਲਬਾਤ ਆ। ਤੇ ਇੱਥੇ ਇੱਕ ਛੋਟਾ ਜਿਹਾ ਮੈਗੀ ਪੁਆਇੰਟ ਬਣਿਆ ਹੋਇਆ, ਇੱਥੇ ਚਾਹ ਚੂਹ ਪੀਂਦੇ ਆ, ਮੈਗੀ ਖਾਂਦੇ ਆ। ਸਲਾਹ ਕਰ ਰਹੇ ਆ ਬੰਦੇ ਵੀ ਕੀ ਖਾਣਾ ਪੀਣਾ, ਫਿਰ ਚੱਲਦੇ ਆ ਅੱਗੇ। ਉਹ ਸਾਹਮਣੇ ਦਿਖਦਾ ਪਿਆ ਰੋਡ, ਪਰਲੇ ਪਾਸੇ ਦਿਖ ਰਿਹਾ ਬਰਫ਼ ਵਾਲੇ ਪਹਾੜ। ਉੱਥੋਂ ਆਫ ਰੋਡਿੰਗ ਕਰਕੇ ਤੇ ਉਹ ਉੱਥੋਂ ਹੁੰਦੇ ਹੋਏ ਕੱਚੇ ਰਾਹ ਪੱਥਰਾਂ ਤੋਂ ਉਤਰ ਕੇ ਚਾਰ ਚੁਫੇਰੇ ਟਿੱਬਿਆਂ ਦੇ ਵਿੱਚ ਤੇ ਇੱਥੇ ਅਸੀਂ ਥੱਲੇ ਆ ਉਤਰੇ ਹਾਂ।
ਇੱਥੇ ਹਜੇ ਪਲਾਨ ਬਣ ਰਿਹਾ ਰਹਿਣ ਦਾ, ਵੇਖਦੇ ਵੀ ਰਹਿਣਾ ਜਾਂ ਨਹੀਂ ਰਹਿਣਾ, ਸਲਾਹ ਬਦਲਦੀ ਆ ਕਿਤੇ। ਤੇ ਸਾਹਮਣੇ ਇੱਕ ਪਿੰਡ ਜਿਹਾ ਹੈਗਾ ਵਾ, ਪਿੰਡ ਦਾ ਹੁਣ ਨਾਮ ਨਹੀਂ ਪਤਾ ਕੀ ਆ। ਤੇ ਵੈਸੇ ਇੱਥੇ ਖੁੱਲ੍ਹਾ ਸਮਾਨ ਆ ਜੀ, ਰਾਤ ਨੂੰ ਤਾਰੇ ਦੂਰੇ ਬੜੇ ਵਧੀਆ ਇੱਥੇ ਮਾਹੌਲ ਦਿਖੂਗਾ। ਇਦਾਂ ਦਾ ਚਾਰ ਚੁਫੇਰਾ ਖਾਲੀ ਆ, ਬਿਜਲੀ ਬੁਜਲੀ ਨਹੀਂ ਕੋਈ, ਬੌਨ ਫਾਇਰ ਕਰਨ ਵਾਸਤੇ ਵਧੀਆ। ਤੇ ਵੇਖਦੇ ਆ ਵੀ ਜੇ ਜੇ ਸਲਾਹ ਬਣੀ ਤਾਂ ਰਵਾਂਗੇ, ਨਹੀਂ। ਟਾਈਮ ਵੀ ਤਕਰੀਬਨ ਪੰਜ ਕੁ ਵੱਜ ਗਿਆ। ਇਦਾਂ ਦੇ ਜਿਹੜੇ ਰੁੱਖੇ ਪਹਾੜ ਆ, ਨਿੱਕੀ ਨਿੱਕੀ ਬੂਟੀ ਜੀ ਮਾੜੀ ਮਾੜੀ ਹਰੀ ਹਰੀ ਦੀਂਦੀ ਆ ਉੱਤੇ। ਤੇ ਸਾਹਮਣੇ ਜਿਹੜਾ ਬਰਫ਼ ਨਾਲ ਲੱਦਿਆ ਹੋਇਆ ਉਹ ਬਿਲਕੁਲ ਰੋਡਾ ਕੋਨਾ ਮੋਨਾ, ਇਦਾਂ ਦਾ ਮਾਹੌਲ ਆ ਇੱਥੇ। ਸ਼ਾਮ ਦੇ ਤਕਰੀਬਨ ਛੇ ਸਵਾ ਛੇ ਹੋ ਗਏ ਆ ਤੇ ਧੁੱਪ ਦੇਖ ਕੇ ਲੱਗਦਾ ਨਹੀਂ ਵੀ ਛੇ ਵੱਜ ਗਏ ਹੋਣਗੇ। ਅਸੀਂ Nako ਪਹੁੰਚ ਗਏ ਆ ਤੇ ਹਨੇਰਾ ਵੀ ਕਹਿੰਦੇ ਇੱਕਦਮ ਹੋ ਜਾਂਦਾ, ਤੇ Nako ਰੁਕਣ ਦਾ ਪਲਾਨ ਬਣਾ ਲਿਆ। ਤਾਬੋ ਹਜੇ ਇੱਥੋਂ ਤਕਰੀਬਨ ਸੱਠ ਕੁ ਕਿਲੋਮੀਟਰ, ਪੰਜਾਹ ਸੱਠ ਕਿਲੋਮੀਟਰ ਹੋਊਗਾ ਤੇ ਅੱਜ ਤਾਬੋ ਸਟੇ ਕਰਾਂਗੇ। ਇਦਾਂ ਦੇ ਪਿੱਛੇ ਜਿਹੜੇ ਨਿੱਕੇ ਨਿੱਕੇ ਹੋਮ ਸਟੇ ਆ, ਖਾਣ ਪੀਣ ਵਾਲਾ ਪ੍ਰੋਗਰਾਮ ਆ, ਵਿੱਚ ਹੀ ਇਹਨਾਂ ਦੇ ਉੱਤੇ ਬੈਠਣ ਨੂੰ ਪ੍ਰੋਗਰਾਮ ਕੀਤਾ ਹੋਇਆ। ਤੇ ਅੱਜ ਦਾ ਦਿਨ ਇੱਥੇ Nako ਰੁਕਾਂਗੇ ਤੇ ਕੱਲ੍ਹ ਨੂੰ ਨਿਕਲਾਂਗੇ ਇੱਥੋਂ।